ਜਿੱਥੇ ਬਾਕੀ ਆਪਣੇ ਸਾਰੇ ਲੋਕ ਸਭਾ ਮੈਂਬਰ ਸਹੁੰ ਚੁੱਕ ਗਏ ਅੱਜ 12, 13ਵੇਂ ਲੋਕ ਸਭਾ ਮੈਂਬਰ ਖਡੂਰ ਸਾਹਿਬ ਵਾਲੇ ਉਹ ਸਹੁੰ ਨਹੀਂ ਚੱਕੀ ਗਈ ਕਿਉਂਕਿ ਮਨਜ਼ੂਰੀ ਨਹੀਂ ਮਿਲਦੀ।
ਅੱਜ ਜਿਹੜਾ ਭਾਈ ਅੰਮ੍ਰਿਤਪਾਲ ਨੂੰ ਸਹੁੰ ਨਹੀਂ ਚੁਕਾਈ ਗਈ, ਪਰ ਅੱਜ ਜਿਹੜਾ ਮੈਂ ਸੋਚਦਾ ਵੀ ਸੰਵਿਧਾਨ ਦਾ ਕਤਲੇਆਮ ਕੀਤਾ ਗਿਆ ਹੈਗਾ। ਫੰਡਾਮੈਂਟਲ ਰਾਈਟਸ ਜਿਹੜੇ ਮੈਂਬਰ ਆਫ ਪਾਰਲੀਮੈਂਟ ਦੇ ਹੁੰਦੇ ਨੇ, ਅੱਜ ਉਹ ਪੂਰੇ ਡਿਮੋਲਿਸ਼ ਕੀਤੇ ਨੇ।
ਇੱਕ ਪਾਸੇ ਕਹਿੰਦੇ ਉੱਥੇ ਅੰਮ੍ਰਿਤਪਾਲ ਸਿੰਘ ਦਾ ਨਾਮ ਬੋਲਿਆ ਜਾ ਰਿਹਾ ਕਿ ਸਹੁੰ ਚੁੱਕਣ ਲਈ ਆਓ, ਇੱਕ ਪਾਸੇ ਆ ਜਿਹੜਾ ਉਹਨਾਂ ਨੂੰ ਬਾਹਰ ਕੱਢਣ ਦੀ ਮਨਜ਼ੂਰੀ ਵੀ ਨਹੀਂ। ਇਹ ਦੋ ਗੱਲਾਂ ਕਿਵੇਂ ਹੋ ਗਈਆਂ? ਸਰਕਾਰ ਦਾ ਇੱਥੇ ਸਮਝ ਨਹੀਂ ਆ ਰਹੀ ਆਮ ਲੋਕਾਂ ਨੂੰ।
ਕਿਉਂਕਿ ਅੰਮ੍ਰਿਤਪਾਲ ਹੁਣ ਜੁਡੀਸ਼ੀਅਲ ਕਸਟਡੀ 'ਚ ਆ, ਉਹ ਕਿਹੜਾ ਨਾਨਕੇ ਬੈਠੇ ਨੇ ਵੀ ਇਹ ਜਾ ਕੇ ਲੈ ਆਵਾਂਗੇ ਅਸੀਂ। ਜਿਹੜਾ ਬੰਦਾ ਜੁਡੀਸ਼ੀਅਲ ਕਸਟਡੀ ਦੇ ਵਿੱਚ ਆ, ਉਹਨੂੰ ਸਿਰਫ ਦੋ ਬੰਦੇ ਹੀ ਬੁਲਾ ਸਕਦੇ ਨੇ, ਜਾਂ ਤਾਂ ਉਹ ਸਦਰ ਬੁਲਾ ਸਕਦਾ ਜਿੱਥੇ ਉਹਨਾਂ ਨੇ ਸਹੁੰ ਚੱਕਣੀ ਹੈ। ਇਹ totally responsibility of the central government ਸੀਗੀ, ਜਾਂ ਦੇਸ਼ ਦੇ ਰਾਸ਼ਟਰਪਤੀ ਦੀ ਸੀ, ਜਾਂ ਸਪੀਕਰ ਦੀ ਸੀ, ਜਿਨ੍ਹਾਂ ਨੇ ਉਹਨਾਂ ਨੂੰ ਉਹਦਾ ਨਾਮ ਅਨਾਉਂਸ ਕਰਵਾਇਆ ਸੀਗਾ। ਉਹ ਤਾਂ ਸਰਕਾਰਾਂ ਨੇ ਅਡਾਪਟ ਕਰਨਾ ਹੁੰਦਾ ਗਾ ਜਾਂ ਕੋਰਟ ਨੇ ਅਡਾਪਟ ਕਰਨਾ ਹੁੰਦਾ ਗਾ। ਇਸ ਕਰਕੇ ਜਿਹੜਾ ਅੱਜ ਮੈਂ ਕਹਿੰਦਾ ਗਾ ਸੰਵਿਧਾਨ ਦਾ ਕਤਲੇਆਮ ਹੋਇਆ ਗਾ, ਜਿਹੜਾ ਭਾਈ ਅੰਮ੍ਰਿਤਪਾਲ ਜੀ ਨੂੰ ਸਹੁੰ ਨਹੀਂ ਚੁਕਾਈ ਗਈ। ਤੁਸੀਂ ਦੇਖੋ, ਜਿਹੜੀ ਪਹਿਲਾਂ ਵਾਲੀ NSA 1 ਸਾਲ ਵਾਲੀ ਆ, ਉਹਦੀ ਵੀ ਕੋਈ ਰਿਪੋਰਟ ਨਹੀਂ ਆਈ ਹੈਗੀ, ਤੇ ਜਿਹੜੀ ਐਕਸਟੈਂਡ ਕੀਤੀ ਆ ਉਹਦੀ ਵੀ ਨਹੀਂ ਆਈ ਹੈਗੀ ਵੀ ਕਿਉਂ ਇਹ ਕਿਉਂ ਐਕਸਟੈਂਡ ਕੀਤੀ ਆ। ਇਹਨੂੰ NSA ਕਿਸੇ ਬੰਦੇ ਤੇ ਲੱਗਦੀ ਹੈ ਜਾਂ UAPA ਲੱਗਦਾ ਹੈਗਾ, ਉਹਦਾ ਕਾਰਨ ਸਟੇਟ ਗਵਰਨਮੈਂਟ ਉਹ ਸਿਫਾਰਿਸ਼ ਕਰਦੀ ਹੈ ਵੀ ਸਟੇਟ ਦੇ ਵਿੱਚ ਆਹ ਚੀਜ਼ ਹੋ ਰਹੀ ਹੈ, ਸਾਡੇ ਕੰਟਰੋਲ ਤੋਂ ਬਾਹਰ ਹੈ, NSA ਲਾਉਣ ਦਾ ਅਧਿਕਾਰ ਸਿਰਫ ਤੇ ਸੈਂਟਰ ਕੋਲੇ ਆ, ਵੀ ਸਾਡੀ ਹੈਲਪ ਕਰੋ, ਇਸ ਬੰਦੇ ਤੁਸੀਂ NSA ਲਾਓ।
ਇੱਕ ਵਫਦ ਆ ਜਿਹੜਾ ਰਾਸ਼ਟਰਪਤੀ ਦੇਸ਼ ਦੇ ਨੂੰ ਮਿਲਿਆ ਸੀ ਜਾ ਕੇ, ਤੇ ਕਦੋਂ ਤੱਕ ਉਹਨਾਂ ਨੇ ਕਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਬਾਹਰ ਕੱਢ ਦਿਆਂਗੇ?
ਉਹਨਾਂ ਨੇ ਸਾਨੂੰ ਇਹ ਭਰੋਸਾ ਦਵਾਇਆ ਸੀਗਾ ਵੀ ਇਹ ਬਿਲਕੁਲ ਵਿਦ ਆਨਰ ਅਤੇ ਭਾਈ ਸਾਹਿਬ ਵਾਸਤੇ ਗੱਲ ਕੀਤੀ ਆ ਤੇ ਜ਼ਰੂਰ ਉਹ ਸਹੁੰ ਚੱਕਣਗੇ।
ਜਿੱਥੇ ਨਵੀਂ ਲੋਕ ਸਭਾ ਦੇ ਅੰਦਰ ਨਵੇਂ ਚੁਣੇ ਹੋਏ ਨੁਮਾਇੰਦੇ ਜਾ ਰਹੇ ਨੇ ਭਾਰਤ ਦੀ ਸਰਕਾਰ, ਉੱਥੇ ਹੀ ਸੰਵਿਧਾਨ ਜਿਹੜਾ ਕਿ 2023 ਦੇ ਵਿੱਚ ਅਮੈਂਡਮੈਂਟ ਹੁੰਦੀ ਹੈ ਤੇ ਉਸ ਦੇ ਮੁਤਾਬਕ ਹੁਣ ਜਿਹੜੀਆਂ CRPC ਦੀਆਂ ਧਾਰਾਵਾਂ ਨੇ, ਕਈਆਂ ਦੇ ਨਾਮ ਬਦਲੇ ਗਏ, ਸੈਕਸ਼ਨ ਬਦਲੇ ਗਏ, ਔਰ ਉਸ ਦੇ ਮੱਦੇਨਜ਼ਰ ਇਸ ਦਾ ਪ੍ਰਭਾਵ ਕੀ ਪੈਣ ਵਾਲਾ ਹੈ ਔਰ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਡੀ ਚਿੰਤਾ ਦੀ ਗੱਲ ਕਿਹੜੀ ਹੈ? ਜੇਕਰ ਇਹ ਬਦਲਾਅ ਆਇਆ ਹੈ, ਇਹ ਬਦਲਾਅ ਚੰਗੇ ਲਈ ਹੈ ਜਾਂ ਇਸ ਦੇ ਮਾੜੇ ਪ੍ਰਭਾਵ ਪੈਣਗੇ? ਸਾਰੀਆਂ ਗੱਲਾਂ ਕਰਾਂਗੇ। ਮੇਰੇ ਨਾਲ ਨੇ ਵਕੀਲ ਲਖਵਿੰਦਰ ਸਿੰਘ ਲਖਨਪਾਲ। ਅਸੀਂ ਉਹਨਾਂ ਦੇ ਜ਼ਰੀਏ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਬਦਲਾਅ ਕੀਤਾ ਗਿਆ ਕਿੰਨਾ ਕੁ ਵਾਜਬ ਹੈ। ਸਭ ਤੋਂ ਪਹਿਲਾਂ ਤੇ ਮੁੱਢਲਾ ਸਵਾਲ ਇਹੀ ਹੈ ਜੀ ਕਿ 1 ਜੁਲਾਈ ਤੋਂ ਸਾਰੇ ਜਾਣਦੇ ਆ ਲਾਗੂ ਹੋਣ ਜਾ ਰਿਹਾ ਉਹ ਬਦਲਾਅ ਜੋ ਕੇਂਦਰ ਨੇ ਕੀਤਾ, ਸੱਤਾ ਨੇ ਕੀਤਾ। ਹਾਲਾਂਕਿ ਹੁਣ ਲੋਕ ਸਭਾ ਦੇ ਵਿੱਚ ਮੰਨਿਆ ਜਾ ਰਿਹਾ ਸੀ ਕਿ ਬਹੁਮਤ ਕਿਸ ਨੂੰ ਮਿਲਦਾ ਨਹੀਂ ਮਿਲਦਾ, ਕਈ ਕਾਨੂੰਨ ਮਰਜ਼ੀ ਨਾਲ ਹੀ ਬਦਲ ਦਿੱਤੇ ਜਾਂਦੇ ਆ, ਉਸ ਤੇ ਰੋਕ ਲੱਗੇਗੀ। ਹੁਣ NDA ਦੀ ਸਰਕਾਰ ਵੀ ਆ ਗਈ ਹੈ ਫਾਰਮ ਦੇ ਵਿੱਚ, ਪਰ ਜਿੱਥੋਂ ਤੱਕ ਰਹੀ ਗੱਲ ਪੁਰਾਣੀ ਅਮੈਂਡਮੈਂਟ ਦੀ, 1 ਜੁਲਾਈ ਤੋਂ ਬਾਅਦ ਕੀ ਬਦਲ ਜਾਏਗਾ ਭਾਰਤ ਦੇ ਅੰਦਰ?
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿਹੜਾ 1 ਜੁਲਾਈ 2023 ਦੇ ਉੱਤੇ ਆਪਣੇ ਦੇਸ਼ ਦੇ ਵਿੱਚ ਨਵੇਂ ਕਾਨੂੰਨ ਲਾਗੂ ਹੋਣ ਜਾ ਰਹੇ ਨੇ। ਜਿਵੇਂ ਸਭ ਤੋਂ ਪਹਿਲਾਂ ਤੁਸੀਂ ਪੜ੍ਹਦੇ ਸੀ 1860 ਦਾ ਇੰਡੀਅਨ ਪੈਨਲ ਕੋਡ, ਉਹਦਾ ਨਾਂ ਬਦਲ ਕੇ ਭਾਰਤੀ ਨਿਆਂ ਸੰਹਿਤਾ ਰੱਖ ਦਿੱਤਾ ਗਿਆ ਜੀ। ਪਹਿਲੀ ਗੱਲ ਤਾਂ ਇਹ ਵੀ ਸਾਡੇ ਜਿਹੜੀ ਇੰਡੀਆ ਦਾ ਲਾਅ ਹੈਗਾ, ਉਹ ਤਿੰਨ ਪ੍ਰਕਾਰ ਦਾ ਹੈਗਾ। ਇੱਕ ਤਾਂ ਦੇਖੋ ਇੰਡੀਅਨ ਪੈਨਲ ਕੋਡ ਹੋ ਗਿਆ, ਦੂਸਰਾ ਪ੍ਰੋਸੀਜਰ ਹੋ ਗਿਆ, CRPC ਹੋ ਗਿਆ, ਲਾਅ ਨੇ ਕਿੱਥੇ ਕਿੱਥੇ ਕਿਵੇਂ ਕਿੱਥੇ ਕੰਮ ਕਰਨਾ ਹੈਗਾ, ਤੀਸਰਾ ਐਵੀਡੈਂਸ ਐਕਟ। ਇਹ ਤਿੰਨੋਂ ਮੇਨ ਜਿਹੜਾ ਸਾਡਾ ਧੁਰਾ ਮੰਨਿਆ ਗਿਆ ਹੈਗਾ। ਤਾਂ ਜਿਹੜਾ CRPC ਸੀਗਾ, ਉਸ ਦਾ ਵੀ ਨਾਮ ਚੇਂਜ ਕੀਤਾ ਗਿਆ। ਤਿੰਨਾਂ ਜਿਹੜੇ ਤਿੰਨ ਮੇਨ ਸਾਡੇ ਧੁਰੇ ਨੇ, ਉਹਨਾਂ ਦੇ ਨਾਮ ਬਦਲ ਦਿੱਤੇ ਗਏ ਨੇ। ਤਾਂ ਜੇ ਗੱਲ ਕਰੀਏ ਇੰਡੀਅਨ ਪੈਨਲ ਕੋਡ ਦੀ, ਜਿਸ ਨੂੰ ਅਸੀਂ 1 ਜੁਲਾਈ 2023 ਤੋਂ ਭਾਰਤੀ ਨਿਆਂ ਸੰਹਿਤਾ ਦੇ ਨਾਮ ਤੇ ਪੜ੍ਹਾਂਗੇ। ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਵਿੱਚ ਧਾਰਾਵਾਂ ਦਾ ਜਿਹੜਾ ਘਾਟਾ ਕੀਤਾ ਗਿਆ ਹੈਗਾ। ਪਹਿਲਾਂ ਸੀ 511 ਧਾਰਾਵਾਂ IPC ਦੀਆਂ ਸੀਗੀਆਂ, ਹੁਣ ਇਹ 358 ਧਾਰਾਵਾਂ ਰਹਿ ਗਈਆਂ ਨੇ। ਇੱਕ ਸੰਦੀਪ ਜੀ, ਸਭ ਤੋਂ ਵੱਡੀ ਗੱਲ ਜਿਹੜੀ ਨਵੀਂ ਗੱਲ ਹੋਈ ਹੈ, ਇਹ ਅੱਜ ਤੋਂ ਪਹਿਲਾਂ ਜਿਹੜਾ 1 ਜੁਲਾਈ ਨੂੰ ਜਿਹੜਾ ਕਾਨੂੰਨ ਭਾਰਤ ਦੇ ਵਿੱਚ ਲਾਗੂ ਹੋਣ ਜਾ ਰਿਹਾ, ਇਸ ਤੋਂ ਪਹਿਲਾਂ ਜਿੰਨਾ ਵੀ ਲਾਅ ਸੀਗਾ, ਚਾਹੇ ਉਹ ਐਵੀਡੈਂਸ ਐਕਟ ਸੀਗਾ, CRPC ਸੀਗਾ ਜਾਂ ਉਹ ਇੰਡੀਅਨ ਪੈਨਲ ਕੋਡ ਸੀਗਾ, ਉਹ ਐਕਸੈਪਟ J&K ਤੇ ਨਾਗਾਲੈਂਡ ਸੀਗਾ। ਪਰ ਹੁਣ ਅੱਜ ਤੋਂ 1 ਜੁਲਾਈ ਤੋਂ ਬਾਅਦ ਇਹ ਜਿਹੜਾ ਨਵਾਂ ਕਾਨੂੰਨ ਬਣਿਆ, ਇਹ ਜੰਮੂ ਕਸ਼ਮੀਰ ਦੇ ਵਿੱਚ ਵੀ ਲਾਗੂ ਹੋਊਗਾ ਤੇ ਇਹ ਨਾਗਾਲੈਂਡ ਦੇ ਵਿੱਚ ਵੀ ਲਾਗੂ ਹੋਊਗਾ। ਹੁਣ ਜੋ ਕਾਨੂੰਨ ਬਣ ਗਿਆ, ਉਹ ਪੂਰੇ ਭਾਰਤ ਵਰਸ਼ ਲਈ ਇੱਕ ਇੱਕ ਬਣਿਆ ਹੈਗਾ। ਪਹਿਲਾਂ ਇਹਨੂੰ ਸਾਨੂੰ ਨਾਗਾਲੈਂਡ ਤੇ ਜੰਮੂ ਐਂਡ ਕਸ਼ਮੀਰ ਨੂੰ ਵੱਖ ਰੱਖਿਆ ਗਿਆ ਸੀਗਾ, ਇਹ ਸੀਗਾ।
ਜਿੱਥੇ ਤੱਕ ਰਹੀ ਗੱਲ ਕਿ ਮੁੱਢਲੀਆਂ ਤਬਦੀਲੀਆਂ ਦੀ ਤੁਸੀਂ ਗੱਲ ਕੀਤਾ ਹੈ ਕਿ ਇੱਕ ਤਾਂ ਨਾਮ ਬਦਲੇ ਗਏ, ਕੁਝ ਧਾਰਾਵਾਂ ਨੇ ਜਿਹੜੀਆਂ ਉਹ ਬੜੀਆਂ ਸੰਗੋੜ ਕੇ ਰੱਖ ਦਿੱਤੀਆਂ ਗਈਆਂ। ਹੁਣ ਵੱਡੀ ਗੱਲ ਇਹ ਹੈ ਕਿ ਇਸ ਦੇ ਨਾਲ ਆਮ ਲੋਕ ਜਿਹੜੇ ਪਹਿਲਾਂ ਡੀਲ ਕਰਦੇ ਆ, ਕਈਆਂ ਦਾ ਵਾਹ ਕੋਰਟ ਕਚਹਿਰੀਆਂ 'ਚ ਪੈਂਦਾ, ਕਈ ਬਚੇ ਹੋਏ ਆ, ਉਹਨਾਂ ਦੇ ਉੱਤੇ ਅਸਰ ਕੀ ਪੈਣਾ? ਲੋਕਾਂ ਨੂੰ ਇਹਦੇ ਨਾਲ ਫਾਇਦਾ ਜਾਂ ਫਿਰ ਗਲਤ ਪ੍ਰਭਾਵ ਨੇ?
ਦੇਖੋ, ਪਹਿਲਾਂ ਤਾਂ ਮੈਂ ਦੱਸ ਦੇਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ, ਜਿਹੜਾ ਇਹ ਕਾਨੂੰਨ ਨਵਾਂ ਕਾਨੂੰਨ ਬਣਿਆ ਗਾ, ਇਹ ਬਹੁਤ ਸਖਤ ਕਾਨੂੰਨ ਬਣਾ ਦਿੱਤਾ ਗਿਆ ਹੈਗਾ। ਜਿਵੇਂ ਫਾਰ ਐਗਜ਼ਾਮਪਲ ਜਿਹੜੇ ਐਕਸੀਡੈਂਟਲ ਕੇਸਿਸ ਸੀਗੇ, ਆਪਾਂ ਗੱਲ ਕਰੀਏ, ਪਹਿਲਾਂ ਐਕਸੀਡੈਂਟ ਕੇਸਿਸ ਦੇ ਵਿੱਚ ਕੀ ਹੁੰਦਾ ਸੀ, ਜਿਹੜਾ ਸੈਕਸ਼ਨ 237, 289, 337 ਬਣਿਆ ਹੋਇਆ ਸੀਗਾ, ਰਸ਼ਲੀ ਐਂਡ ਨੈਗਲੀਜੈਂਟ ਡਰਾਈਵਿੰਗ ਸੀਗਾ, ਜਿਹੜਾ ਐਕਸੀਡੈਂਟ ਨੂੰ, ਜੇ ਐਕਸੀਡੈਂਟ ਦੀ ਅਸੀਂ ਪਰਿਭਾਸ਼ਾ ਪੜ੍ਹੀਏ ਤਾਂ ਐਕਸੀਡੈਂਟਲੀ ਇੱਕ ਕਿਸੇ ਚੀਜ਼ ਦਾ ਹੋ ਜਾਣਾ, ਅਚਾਨਕ ਹੋ ਜਾਣਾ ਤੇ ਉਹਦਾ ਨੁਕਸਾਨ ਹੋ ਜਾਣਾ ਜਾਂ ਮੌਤ ਹੋ ਜਾਣੀ। ਪਰ ਹੁਣ ਉਹਦੇ ਵਿੱਚ ਬੜੀ ਵੱਡੀ ਤਬਦੀਲੀ ਕਰ ਦਿੱਤੀ ਗਈ ਹੈ। ਉਹਦੇ ਵਿੱਚ ਸਪੈਸ਼ਲੀ ਇੱਕ ਜਿਹੜੇ ਵਰਡ ਵਿੱਚ ਮੈਂਸ਼ਨ ਕਰ ਦਿੱਤੇ ਗਏ ਨੇ ਵੀ ਜੇਕਰ ਕਿਸੇ ਬੰਦੇ ਦਾ ਐਕਸੀਡੈਂਟ ਹੋ ਜਾਂਦਾ, ਪਹਿਲਾਂ ਵੀ ਹੁੰਦਾ ਸੀਗਾ, ਤਾਂ ਪਹਿਲਾਂ ਇਹਦੇ ਵਿੱਚ ਕੀ ਸੀਗਾ, ਮੈਕਸੀਮਮ ਜਿਹੜੀ 2 ਸਾਲ ਦੀ ਕੈਦ ਸੀਗੀ। ਤਾਂ ਹੁਣ ਉਹਦੇ ਵਿੱਚ ਇੱਕ ਲਾਈਨ ਨੂੰ ਮੈਂਸ਼ਨ ਕਰ ਦਿੱਤਾ ਗਿਆ ਹੈਗਾ ਵੀ ਜੇਕਰ ਫਾਰ ਐਗਜ਼ਾਮਪਲ ਤੁਹਾਡੇ ਤੋਂ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਮੇਰੇ ਤੋਂ ਕੋਈ ਐਕਸੀਡੈਂਟ ਹੋ ਜਾਂਦਾ, ਉਸ ਐਕਸੀਡੈਂਟ ਦੇ ਵਿੱਚ ਕੋਈ ਸੀਰੀਅਸ ਇੰਜਰੀ ਹੋ ਜਾਂਦੀ ਹੈ ਸਾਹਮਣੇ ਵਾਲੇ ਬੰਦੇ ਦੇ ਜਾਂ ਉਹਦੀ ਮੌਤ ਹੋ ਜਾਂਦੀ ਹੈ, ਤਾਂ ਮੇਰੀ ਇਹ ਨਿੱਜੀ ਜ਼ਿੰਮੇਵਾਰੀ ਬਣਦੀ ਹੈ ਮੈਂ ਇਲਾਕਾ ਮੈਜਿਸਟ੍ਰੇਟ ਨੂੰ ਜਾਂ ਜਿਹੜਾ ਜੁਰਿਸਡਿਕਸ਼ਨ ਪੈਂਦਾ ਪੁਲਿਸ ਸਟੇਸ਼ਨ ਦਾ, ਪੁਲਿਸ ਜਿਹੜਾ ਉੱਥੋਂ ਦਾ ਆਫੀਸਰ ਆ, ਉਹਨੂੰ ਜਾਣਕਾਰੀ ਦੇਣੀ ਮਸਟ ਕਰਤੀ। ਜੇਕਰ ਉਹ ਨਹੀਂ ਦਿੰਦੇ ਤਾਂ ਜਿਹੜਾ ਉਹਦੇ ਵਿੱਚ ਜਿਹੜਾ ਉਹ ਜੁਰਮ ਦੀ ਜਿਹੜੀ ਸਜ਼ਾ ਹੋਊਗੀ, ਉਹ 2 ਸਾਲ ਤੋਂ ਲੈ ਕੇ 10 ਸਾਲ ਤੱਕ ਦੀ ਸਜ਼ਾ ਕਰ ਦਿੱਤੀ ਗਈ ਹੈ, ਜਦੋਂ ਕਿ ਪਹਿਲਾਂ ਇਹ ਸਿਰਫ ਮੈਕਸੀਮਮ 2 ਸਾਲ ਦੀ ਸੀ। ਫਿਰ ਇਹਦੇ ਵਿੱਚ ਫਾਈਨ ਆ ਜਿਹੜਾ ਉਹ ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਤੱਕ, 7 ਲੱਖ ਰੁਪਏ ਤੱਕ ਦੀ ਪ੍ਰੋਵੀਜ਼ਨ ਕਰ ਦਿੱਤੀ ਗਈ ਹੈ।
ਕਲੇਮ ਜਿਹੜਾ
ਪਹਿਲਾਂ ਕਿੰਨਾ ਹੁੰਦਾ ਸੀ ਵੱਧ ਤੋਂ ਵੱਧ ਫਾਈਨ ਜੇ ਐਕਸੀਡੈਂਟ ਦੇ ਕੇਸ 'ਚ?
ਪਹਿਲਾਂ ਮੈਕਸੀਮਮ ਇਹ 2000, 5000 ਬਸ, ਕਿਉਂਕਿ ਸਜ਼ਾ ਵੀ ਇਹਦੇ ਚ ਮੈਕਸੀਮਮ 2 ਸਾਲ ਦੀ ਸੀ, 6 ਮਹੀਨਿਆਂ ਤੋਂ ਲੈ ਕੇ 2 ਸਾਲ ਦੀ ਸਜ਼ਾ ਸੀ। ਪਰ ਜਿਹੜਾ ਹੁਣ ਇਹਦੇ ਵਿੱਚ ਇੱਕ ਜਿਹੜੀ ਇਹ ਨਵੀਂ ਤਬਦੀਲੀ ਕਰਤੀ, ਇੱਕ ਨਵੇਂ ਸ਼ਬਦ ਇਹਦੇ ਵਿੱਚ ਐਡ ਕਰ ਦਿੱਤੇ ਗਏ ਵੀ ਰਿਪੋਰਟਿੰਗ ਟੂ ਦਾ ਇਲਾਕਾ ਮੈਜਿਸਟ੍ਰੇਟ ਜਾਂ jurisdiction of the SHO concerned police station। ਤਾਂ ਕਿਉਂਕਿ ਜਿਹੜੇ ਅਸੀਂ ਮੇਰੀ ਸ਼ੁਰੂ ਤੋਂ ਇੱਕ ਇਹ ਕਾਨੂੰਨਾਂ ਦੇ ਬਾਰੇ ਗੱਲ ਚੱਲਦੀ ਰਹੀ ਹੈ ਵੀ ਜਿਹੜੇ ਐਕਸੀਡੈਂਟਲ ਕੇਸਿਸ ਨੇ, ਇਹ ਮੇਰੇ ਤਰੀਕੇ ਨਾਲ ਇਹ ਜਿਹੜਾ ਇਹ ਅਮੈਂਡਮੈਂਟ ਹੋਈ ਹੈਗੀ, ਇਹਨੂੰ ਸਰਕਾਰ ਨੂੰ ਇਸ 'ਤੇ ਗੌਰ ਕਰਨੀ ਚਾਹੀਦੀ ਹੈ।
ਪਰ ਡਰਾਈਵਰ ਵੀ ਸੜਕਾਂ ਦੇ ਉੱਤੇ ਆ ਗਏ ਸੀ, ਖਾਸ ਕਰਕੇ ਟਰੱਕਾਂ ਵਾਲੇ। ਉਹਨਾਂ ਨੂੰ ਬਾਅਦ 'ਚ ਭਰੋਸਾ ਦਿੱਤਾ ਗਿਆ ਕਿ ਨਹੀਂ, ਸਾਨੂੰ ਸਮਾਂ ਦਿਓ, ਅਸੀਂ ਇਸ ਦੇ ਉੱਤੇ ਗੌਰ ਕਰਾਂਗੇ, ਅਮੈਂਡਮੈਂਟ ਕਰਾਂਗੇ। ਉਹ ਭਰੋਸਾ ਦਿੱਤਾ ਗਿਆ। ਕੀ ਉਸ ਤੋਂ ਬਾਅਦ ਹੁਣ ਤਬਦੀਲੀ ਨਹੀਂ ਹੋਊ ਇਸ ਕਾਨੂੰਨ 'ਚ?
ਬਿਲਕੁਲ, ਦੇਖੋ, ਇਹ ਭਰੋਸਾ ਭਰੋਸਾ ਹੀ ਰਹਿ ਗਿਆ। ਮੈਂ ਤੁਹਾਡੇ ਮਾਧਿਅਮ ਰਾਹੀਂ ਦਿਖਾਉਣਾ ਚਾਹੁੰਦਾ ਵੀ ਜਿਹੜੀ ਇਹ ਕਿਤਾਬ ਹੈਗੀ, ਇਹ ਕਿਤਾਬ ਅੱਜ ਤੋਂ 3 ਮਹੀਨੇ ਪਹਿਲਾਂ ਛਪ ਕੇ ਆ ਗਈ।
ਜੀ,
ਜਦੋਂ ਜਿਹੜੇ ਸਾਡੇ ਡਰਾਈਵਰ ਭਰਾ ਸੀਗੇ, ਉਹਨਾਂ ਨੇ ਕੰਟੈਸਟ ਕੀਤਾ, ਇਹ ਉਸ ਤੋਂ ਪਹਿਲਾਂ ਬੁੱਕ ਛਪ ਕੇ ਆ ਗਈ ਸੀ। ਮੇਰਾ ਇੱਕ ਇੰਟਰਵਿਊ ਹੋਇਆ ਸੀ ਨਿੱਜੀ ਚੈਨਲ 'ਤੇ, ਤਾਂ ਮੈਂ ਉਹਨਾਂ ਨੂੰ ਦੱਸਿਆ ਸੀਗਾ ਵੀ ਇਹ ਤਾਂ ਇਹਨਾਂ ਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਲੱਗਿਆ ਵੀ ਕਾਨੂੰਨ ਨੂੰ ਪਾਸ ਹੋਣ ਤੋਂ ਬਾਅਦ ਦੋਨੇ ਲੋਕ ਸਭਾ, ਰਾਜ ਸਭਾ ਤੋਂ ਪਾਸ ਹੋਣ ਤੋਂ ਬਾਅਦ, ਗਜਟ ਛਪ ਕੇ, ਰਾਸ਼ਟਰਪਤੀ ਦੇ ਸਾਈਨ ਹੋਣ ਤੋਂ ਬਾਅਦ ਇਹ ਤਾਂ ਸਾਡੀਆਂ ਲਾਇਬ੍ਰੇਰੀਆਂ ਦੇ ਵਿੱਚ ਬੁੱਕਸ ਆ ਚੁੱਕੀਆਂ ਨੇ।
ਜੀ, ਮਤਲਬ ਕਾਲਜਾਂ, ਯੂਨੀਵਰਸਿਟੀਆਂ ਜਿੱਥੇ ਲਾਅ ਦੀ ਪੜ੍ਹਾਈ ਹੁੰਦੀ ਹੈ, ਕਾਨੂੰਨ ਦੀ ਪੜ੍ਹਾਈ ਹੁੰਦੀ ਹੈ, ਉੱਥੇ ਉਹੀ ਹੂਬਹੂ ਚਲਾ ਗਿਆ ਜੋ ਸਰਕਾਰ ਚਾਹੁੰਦੀ ਸੀ।
ਐਗਜ਼ੈਕਟਲੀ। ਅੱਜ ਤੋਂ ਜਿਹੜਾ ਨਵਾਂ ਸੈਸ਼ਨ ਲਾਅ ਦਾ ਸ਼ੁਰੂ ਹੋਊਗਾ, ਉਹ ਜਿਹੜੀ ਭਾਰਤੀ ਨਿਆਂ ਸੰਹਿਤਾ ਪੜ੍ਹਨਗੇ ਤੇ ਉਹਦੇ ਵਿੱਚ ਜਿਹੜਾ ਸੈਕਸ਼ਨ 106 ਸਬ ਸੈਕਸ਼ਨ A ਤੇ B, ਜਿਹੜਾ ਪਹਿਲਾਂ 289, 337 IPC ਅਸੀਂ ਪੜ੍ਹਦੇ ਹੁੰਦੇ ਸੀਗੇ ਐਕਸੀਡੈਂਟਲ ਕੇਸਿਸ ਦੇ ਵਿੱਚ, ਹੁਣ ਉਹ ਸੈਕਸ਼ਨ 106 ਬਣ ਗਿਆ। ਉਹਦਾ ਸਬ ਸੈਕਸ਼ਨ A ਤੇ B ਨੇ ਜਿਹੜੇ, ਉਹਦੇ ਵਿੱਚ ਸਪੈਸ਼ਲੀ ਇਹ ਗੱਲ ਲਿਖਤੀ ਵੀ ਜੇ ਕੋਈ ਐਕਸੀਡੈਂਟ ਹੁੰਦਾ ਤਾਂ ਜਿਹੜਾ ਉਹ ਡਰਾਈਵਰ ਹੈਗਾ, ਉਸ ਇਲਾਕੇ ਦੇ ਮੈਜਿਸਟ੍ਰੇਟ ਨੂੰ ਜਾਂ SHO ਨੂੰ ਉਹ ਰਿਪੋਰਟਿੰਗ ਨਹੀਂ ਕਰਦਾ ਵੀ ਮੇਰੇ ਤੋਂ ਐਕਸੀਡੈਂਟ ਹੋ ਗਿਆ, ਤਾਂ ਜਿਹੜਾ 106 A ਤੇ B ਦੇ ਵਿੱਚ ਫਾਲ ਹੋਊਗਾ ਤੇ ਉਹਨੂੰ 10 ਸਾਲ ਤੱਕ ਦੀ ਕੈਦ ਹੋਊਗੀ।
ਇੱਕ ਪਾਸੇ ਤਾਂ ਚਲੋ ਅਸੀਂ ਆਵਾਜਾਈ ਨਾਲ ਸੰਬੰਧਿਤ ਇਸ ਕਾਨੂੰਨ ਦੀ ਉਦਾਹਰਨ ਲੈ ਲਈ। ਆਮ ਤੌਰ ਤੇ ਇੱਕ ਮੰਨਿਆ ਜਾ ਰਿਹਾ ਕਿ ਹੁਣ ਚਾਹੇ ਕਤਲ ਦੀ ਕੋਈ ਘਟਨਾ ਹੁੰਦੀ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਕ੍ਰਾਈਮ ਹੁੰਦਾ ਹੈ, ਕਿ ਉਹਨਾਂ ਸਾਰਿਆਂ 'ਚ ਵੀ ਸੈਕਸ਼ਨ ਬਦਲ ਜਾਣਗੇ?
ਨਹੀਂ, ਦੇਖੋ, ਜਿਹੜੇ ਹੋਰ ਸੈਕਸ਼ਨ ਨੇ ਉਹਨਾਂ ਦੇ ਵਿੱਚ ਠੀਕ ਹੈ ਵੀ ਸੈਕਸ਼ਨ ਧਾਰਾਵਾਂ ਘਟਾ ਦਿੱਤੀਆਂ ਗਈਆਂ ਨੇ, ਪਰ ਜਿਹੜਾ 302 ਸੀਗਾ, ਅਸੀਂ ਉਹਨੂੰ ਅੱਜ ਜਿਹੜਾ ਨਵਾਂ ਕਾਨੂੰਨ ਬਣ ਗਿਆ, ਇੱਕ ਸੈਕਸ਼ਨ 103 ਸਬ ਸੈਕਸ਼ਨ D ਦੇ ਵਿੱਚ ਪੜ੍ਹਾਂਗੇ ਉਹਨੂੰ ਅਸੀਂ, ਤਾਂ ਉਹਦੇ ਵਿੱਚ ਕਾਨੂੰਨ ਦੇ ਵਿੱਚ ਸਜ਼ਾ ਘਟਾਉਣ ਦਾ ਕੋਈ ਪ੍ਰਾਵਧਾਨ ਨਹੀਂ ਕੀਤਾ ਗਿਆ, ਨਾ ਵਧਾਉਣ ਦਾ ਕੀਤਾ, ਕਿਉਂਕਿ ਜਿਹੜੀ ਮਰਡਰ ਕੇਸ ਦੇ ਵਿੱਚ 302 ਦੇ ਵਿੱਚ ਜਿਹੜਾ ਅਸੀਂ ਹੁਣ 103 ਸਬ ਸੈਕਸ਼ਨ ਉਹਦਾ D ਪੜ੍ਹਾਂਗੇ, ਤਾਂ ਉਹਦੇ ਵਿੱਚ ਵੀ ਉਹੀ ਮੈਕਸੀਮਮ ਲਾਈਫ ਟਾਈਮ ਹੈਗੀ ਤੇ ਡੈਥ ਪਨਿਸ਼ਮੈਂਟ ਹੈਗੀ। ਪਰ ਇਹ ਹੈਗਾ ਵੀ ਜਿਹੜੀ ਕੁਛ ਧਾਰਾਵਾਂ ਦੇ ਵਿੱਚੋਂ ਸਭ ਤੋਂ ਵੱਡੀ ਧਾਰਾ ਜਿਹੜੀ 106 ਐਡ ਕੀਤੀ ਗਈ ਹੈ, ਸਪੈਸ਼ਲੀ ਐਕਸੀਡੈਂਟ ਕੇਸਿਸ ਵਾਸਤੇ, ਉਹ ਬਹੁਤ ਵੱਡਾ ਅਮੈਂਡਮੈਂਟ ਕੀਤਾ ਗਿਆ ਹੈਗਾ। ਤੇ ਉਹਦੇ ਸਰਕਾਰ ਨੂੰ ਇਸ ਗੱਲ ਤੇ ਗੌਰ ਵੀ ਕਰਨਾ ਚਾਹੀਦਾ ਵੀ ਇਹ, ਕਿਉਂਕਿ ਤੁਸੀਂ ਦੇਖਿਆ ਹੋਊਗਾ ਪਿੱਛੇ ਜੇ ਰੋਡਵੇਜ ਵਾਲੇ ਬੱਸ ਡਰਾਈਵਰਾਂ ਨੇ ਪੂਰੀ ਪੂਰੀ ਸਵਾਰੀ ਬਿਠਾਉਣੀ ਕਰਤੀ ਸੀਗੀ।
ਬਿਲਕੁਲ।
ਉਹ ਇੱਕ ਬੰਦੇ ਨੂੰ ਵੀ, ਕਿਸੇ ਨੂੰ ਵੀ, ਜਿੰਨੀਆਂ ਉਹਨਾਂ ਕੋਲ 50 ਜਾਂ 52 ਸੀਟਾਂ ਹੁੰਦੀਆਂ ਸੀ, ਉਹ 53 ਬੰਦਾ ਬਿਠਾਉਂਦੇ ਨਹੀਂ ਸੀਗੇ।
ਉਹਦੇ ਨਾਲ ਖੱਜਲ ਖੁਆਰੀ ਜਿੱਥੇ ਡਰਾਈਵਰ ਕੰਡਕਟਰਾਂ ਦੀ ਆਪਸ ਵਿੱਚ ਹੁੰਦੀ ਸੀ, ਖਹਿਬਾਜੀ ਲੋਕਾਂ ਦੀ, ਉੱਥੇ ਲੋਕਾਂ ਨੇ ਵੀ ਕਈ ਥਾਵਾਂ ਤੇ ਰੋਸ ਜ਼ਾਹਰ ਕਰਨੇ ਸ਼ੁਰੂ ਕਰਤੇ ਸੀ, ਖੜ੍ਹੇ ਹੀ ਰਹਿ ਜਾਂਦੇ ਸੀ ਸੜਕਾਂ ਤੇ ਲੋਕ, ਕਿਉਂਕਿ ਘਾਟ ਇੰਨੀ ਜ਼ਿਆਦਾ ਸਾਧਨਾਂ ਦੀ, ਸਾਰਿਆਂ ਨੂੰ ਚੜ੍ਹਾਉਣ ਦੇ ਲਈ ਇੰਨੀਆਂ ਬੱਸਾਂ, ਟਰਾਂਸਪੋਰਟ ਦਾ ਵੀ ਪ੍ਰਬੰਧ ਨਹੀਂ ਹੈ ਸਰਕਾਰੀ ਤੌਰ ਤੇ।
ਬਿਲਕੁਲ ਬਿਲਕੁਲ। ਇਹ ਦੇਖੋ, ਜਿੱਥੇ ਇਹ ਡਰਾਈਵਰਾਂ ਤੇ ਕੰਡਕਟਰਾਂ ਨੇ, ਟਰਾਂਸਪੋਰਟਰਾਂ ਨੇ ਇਸ ਗੱਲ ਦਾ ਵਿਰੋਧ ਕੀਤਾ, ਉੱਥੇ ਆਮ ਲੋਕਾਂ ਨੇ ਵੀ ਉਹਨਾਂ ਨਾਲ ਵਿਰੋਧ ਕੀਤਾ। ਤਾਂ ਅਸੀਂ ਵੀ ਜਦੋਂ ਇਹ ਪਹਿਲੇ ਦਿਨ ਸਾਨੂੰ ਨਹੀਂ ਪਤਾ ਲੱਗਿਆ, ਦੂਸਰੇ ਦਿਨ ਜਦੋਂ ਸਾਨੂੰ ਪਤਾ ਲੱਗਿਆ ਤਾਂ ਮੈਂ ਆਪਦੀ ਟੀਮ ਦੇ ਨਾਲ ਜਦੋਂ ਬੱਸ ਸਟੈਂਡ ਦੇ ਵਿੱਚ ਗਿਆ ਤਾਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਜੀ ਕਾਨੂੰਨ ਇਹੋ ਜਿਹਾ ਬਣ ਗਿਆ, ਜੇ ਬੰਦਾ ਵੈਸੇ ਹੀ ਡਿੱਗ ਪਿਆ ਕਿ ਮਰ ਗਿਆ, ਇਹ ਸਾਡੇ ਗਲ ਪੈ ਜਾਊਗਾ, ਸਾਨੂੰ 10 ਲੱਖ ਰੁਪਏ ਜੁਰਮਾਨਾ ਹੋ ਜਾਊਗਾ। ਤਾਂ ਫਿਰ ਜਿਹੜਾ ਨਵਾਂ ਕਾਨੂੰਨ ਬਣਿਆ ਸੀ, ਉਹਨੂੰ ਅਸੀਂ ਵਾਚਿਆ, ਪੜ੍ਹਿਆ ਤੇ ਲੋਕਾਂ ਨੂੰ ਅਵੇਅਰ ਵੀ ਕੀਤਾ ਸੀ, ਲੋਕਾਂ ਨੂੰ ਦੱਸਿਆ ਵੀ। ਉਸ ਤੋਂ ਬਾਅਦ ਤੁਸੀਂ ਦੇਖੋ ਵੀ ਸਾਡੇ ਲੋਕਲ ਤੋਂ ਲੈ ਕੇ ਪੂਰੇ ਪੂਰੇ ਪੰਜਾਬ ਤੱਕ, ਇਹ ਪੂਰੇ ਇੰਡੀਆ ਤੱਕ ਇਹ ਰੌਲਾ ਚੱਲਿਆ ਸੀਗਾ। ਬਾਅਦ ਦੇ ਵਿੱਚ ਮੇਰੇ ਖਿਆਲ ਇਹਨਾਂ ਦੀ ਟਰਾਂਸਪੋਰਟ ਮਿਨਿਸਟਰ ਨਾਲ ਜਾਂ ਲਾਅ ਮਿਨਿਸਟਰ ਦੇ ਨਾਲ ਇਹਨਾਂ ਦੀ ਇੱਕ ਮੀਟਿੰਗ ਹੋਈ ਸੀਗੀ, ਤਾਂ ਉਹਨਾਂ ਨੇ ਕਿਹਾ ਸੀ ਕਿ ਵੀ ਅਸੀਂ ਇਸ ਤੇ ਗੌਰ ਕਰਾਂਗੇ।
ਗੱਲਬਾਤ ਹੋਈ।
ਪਰ ਅੱਜ ਉਸ ਗੱਲ ਨੂੰ 3-4 ਮਹੀਨੇ ਹੋ ਗਏ, ਵੱਧ ਹੋ ਗਏ ਮੇਰੇ ਖਿਆਲ 4-5 ਮਹੀਨੇ ਹੋ ਗਏ, ਤੇ ਹੁਣ ਤਾਂ ਚਲੋ ਸੌਖਾ ਹੋ ਗਿਆ, ਹੁਣ ਤਾਂ ਦੁਬਾਰੇ ਸਰਕਾਰ ਨੇ ਰਿਪੀਟ ਮਾਰਿਆ ਹੈਗਾ।
ਜੀ।
ਇਸ ਕਾਨੂੰਨ ਤੇ ਗੌਰ ਕਰਨਾ ਚਾਹੀਦਾ। ਜ਼ਰੂਰੀ ਨਹੀਂ ਗਾ ਵੀ ਜੇ ਇੱਕ ਵਾਰੀ ਕਾਨੂੰਨ ਬਣ ਗਿਆ ਤਾਂ ਉਹ 'ਚ ਫੇਰ ਬਦਲ ਨਹੀਂ ਹੋ ਸਕਦਾ। ਹੁਣ ਜੇ ਅਸੀਂ 1860 ਦਾ ਕਾਨੂੰਨ ਬਦਲ ਕੇ 2023 ਦੇ ਵਿੱਚ ਨਵਾਂ ਕਾਨੂੰਨ ਬਣਾ ਸਕਦੇ ਹਾਂ, ਤਾਂ 2023 ਵਾਲਾ ਬਣਾਇਆ ਕਾਨੂੰਨ 2023 ਦੇ ਵਿੱਚ ਜਾਂ 24 ਦੇ ਵਿੱਚ ਬਦਲਣਾ ਸਾਨੂੰ ਕੋਈ ਬਹੁਤ ਔਖਾ ਨਹੀਂ ਹੈਗਾ।
ਜਿਹੜੀ ਇਸ ਕਾਨੂੰਨ ਦੀ ਹੋਈ ਤਬਦੀਲੀ ਦੇ ਵਿੱਚ ਜਾਂ ਨਾਮਕਰਨ ਦੇ ਤੌਰ ਤੇ ਤਬਦੀਲੀ ਹੋਈ ਹੈ ਜਾਂ ਫਿਰ ਸਜ਼ਾ ਵੱਧ ਘੱਟ ਜਾਂ ਜੁਰਮਾਨੇ ਵੱਧ ਘੱਟ ਕਰਨ ਦੀ ਤਬਦੀਲੀ ਹੋਈ ਹੈ, ਜਿਹੜੇ ਸਮਝਦੇ ਆ ਕਿ ਹਾਂ ਇਸ ਤਰ੍ਹਾਂ ਦੇ ਫੈਸਲਾ ਹੋਣਾ ਜ਼ਰੂਰੀ ਸੀ, ਉਹ ਠੀਕ ਨੇ, ਜਾਂ ਫਿਰ ਇਹ ਤਬਦੀਲੀ ਜਿਹੜੀ ਕਿ ਆਮ ਤੌਰ ਤੇ ਚਰਚਾ ਹੁੰਦੀ ਸੀ ਕਿ ਹੁਣ ਪੁਰਾਣੀਆਂ ਗੱਲਾਂ ਸੀ, ਅੰਗਰੇਜ਼ਾਂ ਵਾਲੇ ਕਾਨੂੰਨ ਹੀ ਥੋੜ੍ਹੀ ਚਲਾਈ ਜਾਵਾਂਗੇ, ਹੁਣ ਹਾਲਾਤ ਬਦਲ ਗਏ, ਸਮਾਂ ਬਦਲ ਗਿਆ, ਤਬਦੀਲੀ ਬੜੀ ਜ਼ਰੂਰੀ ਹੈ, ਤਬਦੀਲੀ ਪੋਜ਼ੀਟਿਵ ਵੇ ਦੇ ਵਿੱਚ ਹੋਈ ਹੈ ਜਾਂ ਕਿਤੇ ਨੈਗੇਟਿਵਿਟੀ ਵੀ ਨਜ਼ਰ ਆਉਂਦੀ ਹੈ?
ਦੇਖੋ, ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਜ਼ਰੂਰ ਹੁੰਦੇ ਨੇ। ਇਹ ਗੱਲ ਠੀਕ ਆ ਵੀ ਜਿਹੜਾ ਸਾਡਾ ਕਾਨੂੰਨ ਸੀਗਾ ਉਹ ਅੰਗਰੇਜ਼ਾਂ ਦੁਆਰਾ ਬਣਾਇਆ ਗਿਆ ਸੀ। ਜਿਵੇਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਮੈਂ, ਪਹਿਲਾਂ ਕੀ ਹੁੰਦਾ ਸੀਗਾ, ਜਿਹੜੀਆਂ ਕਾਰਾਂ ਹੁੰਦੀਆਂ ਸੀ ਮੋਸਟਲੀ ਉਹ ਜਾਂ ਜਗੀਰਦਾਰਾਂ ਕੋਲੇ ਜਾਂ ਅੰਗਰੇਜ਼ਾਂ ਕੋਲੇ ਹੁੰਦੀਆਂ ਸੀ। ਆਮ ਤੌਰ 'ਤੇ ਅੰਗਰੇਜ਼ਾਂ ਕੋਲ ਹੀ ਕਾਰਾਂ ਹੁੰਦੀਆਂ ਸੀ। ਜੇ ਉਸ ਟਾਈਮ ਉਹਨਾਂ ਦੀ ਕਾਰ ਥੱਲੇ ਕੋਈ ਆ ਕੇ ਬੰਦਾ ਮਰ ਜਾਂਦਾ ਸੀ ਤਾਂ ਉਹ 'ਤੇ 304 A IPC made out ਹੁੰਦੀ ਸੀ, ਯਾਨੀ ਕਿ ਉਹਨੂੰ ਮੌਕੇ 'ਤੇ ਬੇਲ ਮਿਲ ਜਾਂਦੀ ਸੀ। ਮੈਕਸੀਮਮ 2 ਸਾਲ ਦੀ ਕੈਦ ਸੀ ਆਫਟਰ ਦੀ ਕੇਸ ਪ੍ਰੂਵ ਹੋਣ ਤੱਕ, ਬੰਦਾ ਉਹ 'ਚੋਂ ਬਰੀ ਵੀ ਹੋ ਸਕਦਾ ਸੀਗਾ, ਉਹਦਾ ਮੈਟਰ ਆਫ ਐਵੀਡੈਂਸ ਸੀਗਾ। ਤਾਂ ਠੀਕ ਹੈ, ਇਹ ਜਿਹੜੇ ਕਾਨੂੰਨ ਸੀ ਉਦੋਂ ਅੰਗਰੇਜ਼ਾਂ ਨੇ ਆਪਦੇ ਵਾਸਤੇ ਬਣਾਏ ਸੀ, ਉਹਨਾਂ ਕੋਲੇ ਮਹਿੰਗੇ ਮਹਿੰਗੇ ਵੈਪਨ ਸੀਗੇ, ਠੀਕ ਹੈ, ਉਸ ਟਾਈਮ ਉਹ ਸਾਡੇ 'ਤੇ ਰਾਜ ਕਰ ਰਹੇ ਸੀਗੇ, ਉਹਨਾਂ ਨੇ ਉਹ ਕਾਨੂੰਨ ਬਣਾਇਆ ਜੋ ਉਹਨਾਂ ਨੂੰ ਠੀਕ ਲੱਗ ਰਿਹਾ ਸੀ। ਠੀਕ ਆ, ਕਾਨੂੰਨ ਦੇ ਵਿੱਚ ਅਮੈਂਡਮੈਂਟ ਹੋਣੀ ਬਹੁਤ ਜ਼ਰੂਰੀ ਸੀ, ਅਸੀਂ ਇਹ ਮੰਨਦੇ ਹਾਂ ਵੀ ਚੰਗਾ ਕੰਮ ਹੋਇਆ ਹੈਗਾ ਕਾਨੂੰਨ ਦੇ ਵਿੱਚ, ਕਿਉਂਕਿ ਤੁਸੀਂ ਦੇਖੋ ਵੀ ਦੇਸ਼ ਆਜ਼ਾਦ ਹੋਣ ਤੋਂ ਬਾਅਦ ਹੁਣ ਤੱਕ ਆਮ ਤੌਰ 'ਤੇ ਜਿੰਨੇ ਵੀ ਜਿਹੜੇ ਕਾਨੂੰਨ ਜਿਹੜੇ ਬੇਸਿਕ ਅਮੈਂਡ ਨਹੀਂ ਹੋਏ ਹੈਗੇ, ਉਹਦੇ ਵਿੱਚ ਸੁਪਰੀਮ ਕੋਰਟ, ਹਾਈ ਕੋਰਟ ਨੇ ਆਪਦੇ ਜਿਹੜੇ ਕਾਨੂੰਨ ਬਣਾਤੇ, ਸਾਈਟੇਸ਼ਨਸ ਦਿੱਤੀਆਂ, ਅਸੀਂ ਉਹਨੂੰ ਕਾਨੂੰਨ ਕਹਿੰਦੇ ਵੀ ਨਵਾਂ ਕਾਨੂੰਨ ਬਣਾਤਾ ਸੁਪਰੀਮ ਕੋਰਟ ਨੇ ਜਾਂ ਹਾਈ ਕੋਰਟ ਨਵਾਂ ਕਾਨੂੰਨ ਬਣਾਤਾ, ਪਰ ਬੇਸਿਕ ਲਾ ਸਾਰਾ ਉਹੀ ਸੀਗਾ।
ਬੇਸਿਕ ਲਾਅ ਨੂੰ ਬਦਲਣ ਵਾਸਤੇ ਰਾਜ ਸਭਾ ਤੇ ਲੋਕ ਸਭਾ ਦੇ ਵਿੱਚੋਂ ਜਿਹੜਾ ਉਹ ਬਹੁਮਤ ਪਾਸ ਹੋਣ ਤੋਂ ਬਾਅਦ ਹੀ ਜਿਹੜਾ ਬੇਸਿਕ ਲਾਅ ਚੇਂਜ ਹੋਣਾ ਸੀ।
ਇੱਕ ਅੱਜ ਗੱਲ ਚੱਲ ਰਹੀ ਹੈ ਪੰਜਾਬ ਦੇ ਪ੍ਰਸੰਗ 'ਚ, ਬਾਕੀ ਕਾਨੂੰਨ ਚੇਂਜ ਹੋਇਆ ਉਹਦੇ ਨਾਲ ਕਿੰਨਾ ਫਰਕ ਪੈਣਾ ਲੋਕਾਂ ਤੇ, ਉਹ ਬਾਅਦ ਦੀਆਂ ਗੱਲਾਂ ਨੇ। ਜਿੰਨਾ ਕੁ ਨਜ਼ਰ ਆ ਰਿਹਾ ਸਾਰਿਆਂ ਨੂੰ ਦੇਖ ਹੀ ਰਿਹਾ ਕਿ ਕੀ ਕੀ ਚੇਂਜ ਹੋਣ ਜਾ ਰਿਹਾ। ਇੱਕ ਗੱਲ ਚੱਲ ਰਹੀ ਹੈ ਪੰਜਾਬ ਦੇ ਅੰਦਰ uapa ਦੀ ਤੇ NSA ਦੀ। ਇਹ ਦੋ ਕਾਨੂੰਨ ਕਹਿੰਦੇ ਜਮ੍ਹਾਂ ਨਹੀਂ ਚਾਹੀਦੇ ਸਾਨੂੰ, ਇਹ ਤੇ ਖਤਮ ਹੀ ਹੋਣੀ ਚਾਹੀਦੀ ਹੈ। ਜਿਹਦਾ ਦਿਲ ਕਰਦਾ, ਚਾਹੇ ਸੈਂਟਰ ਸਰਕਾਰ ਹੈ, ਪੰਜਾਬ ਸਰਕਾਰ ਹੈ, ਕਿਸੇ ਸੂਬੇ ਦੀ ਸਰਕਾਰ ਹੈ, ਉਹ ਲੋਕਾਂ ਦੀ ਆਵਾਜ਼ ਨੂੰ ਦਬਾਉਣ ਲਈ ਹੀ ਵਰਤੇ ਜਾਂਦੇ ਆ। ਇਹ ਤੋਂ ਇਲਾਵਾ ਇਹਦਾ ਕੁਝ ਨਹੀਂ ਵਿਗੜਦਾ ਇਹ ਤੋਂ ਬਾਅਦ।
ਬਿਲਕੁਲ, ਇਹ ਜਮ੍ਹਾਂ ਲੋਕਾਂ ਦੀ ਸਹੀ ਆਵਾਜ਼ ਹੈ ਜੀ। ਹੁਣ ਸਾਡੇ ਪੰਜਾਬ ਦੇ ਵਿੱਚ ਰੀਸੈਂਟਲੀ ਇਸ ਐਗਜ਼ਾਮਪਲ ਨੂੰ, ਨੈਸ਼ਨਲ ਸਿਕਿਉਰਿਟੀ ਐਕਟ ਨੂੰ ਜੇ ਅਸੀਂ ਚੰਗੀ ਤਰ੍ਹਾਂ ਡਿਫਾਈਨ ਕਰ ਸਕਦੇ ਹਾਂ, ਕਿਉਂਕਿ ਭਾਈ ਅੰਮ੍ਰਿਤਪਾਲ ਜੀ ਅੱਜ ਨੈਸ਼ਨਲ ਸਿਕਿਉਰਿਟੀ ਐਕਟ ਦੇ ਅੰਦਰ ਨੇ। ਇੱਕ J&K ਤੋਂ ਕੋਈ ਇਹਨਾਂ ਦੇ ਜਿਹੜੇ ਇੰਜੀਨੀਅਰ ਰਸ਼ੀਦ ਖਾਨ ਨੇ, ਉਹ ਵੀ NSA ਦੇ ਵਿੱਚ ਅੰਦਰ ਨੇ। ਤਾਂ NSA ਹਾਂ ਬਿਲਕੁਲ, uapa ਵੀ ਲੱਗਿਆ ਗਿਆ।
uapa ਵੀ ਲੱਗਿਆ ਉਹਨਾਂ।
ਜਿਹੜੇ uapa ਤੇ NSA ਹੁੰਦੀਆਂ ਨੇ, ਇਹ with the consent of the state governments ਹੁੰਦੀਆਂ ਨੇ, ਕਿਉਂਕਿ ਦੂਸਰਾ ਇਹਦੇ ਵਿੱਚ ਇਹ ਹੁੰਦਾ, ਇਹਦੇ ਵਿੱਚ ਪੂਰਾ ਰੂਲ ਐਂਡ ਰੈਗੂਲੇਸ਼ਨਸ we follow ਨਹੀਂ ਕੀਤਾ ਜਾਂਦਾ। ਕਿਉਂਕਿ ਜੇ ਅਸੀਂ NSA ਦੀ ਗੱਲ ਕਰੀਏ, NSA ਦੇ ਵਿੱਚ 3 ਵੀਕਸ ਤੋਂ ਲੈ ਕੇ ਵਿਦਇਨ 3 ਮੰਥ ਇੱਕ ਐਡਵਾਈਜ਼ਰੀ ਕਮੇਟੀ ਬਣਦੀ ਹੈ। ਫਿਰ ਉਹ ਐਡਵਾਈਜ਼ਰੀ ਕਮੇਟੀ ਸਟੇਟ ਗਵਰਨਮੈਂਟ ਨੂੰ ਜਾਂ ਸੈਂਟਰ ਗਵਰਨਮੈਂਟ ਨੂੰ ਆਪਦੀ ਇੱਕ ਰਿਪੋਰਟ ਦਿੰਦੀ ਹੈ। ਰਿਪੋਰਟ ਦੇਣ ਤੋਂ ਬਾਅਦ ਦੱਸਦੀ ਹੈ ਵੀ ਜਿਹੜੀ ਇਹ ਨੈਸ਼ਨਲ ਸਿਕਿਉਰਿਟੀ ਐਕਟ ਅਸੀਂ ਇਸ ਐਪਲੀਕੈਂਟ ਅਕਿਊਜ਼ਡ 'ਤੇ ਅਪਲਾਈ ਕੀਤਾ ਗਿਆ, ਉਹਦਾ ਕੀ ਕਾਰਨ ਸੀ, ਕੀ ਕਾਰਨ ਹੋਇਆ ਸੀਗਾ ਵੀ ਇਹ ਕਿਸੇ ਦੇਸ਼ ਨਾਲ ਸੰਬੰਧ ਸੀਗੇ ਜਾਂ ਇਹਨਾਂ ਤੋਂ ਕੋਈ ਐਸੀ ਸਮੱਗਰੀ ਫੜੀ ਗਈ ਸੀ ਜਿਸ ਨਾਲ ਕੋਈ ਵੱਡਾ ਵਿਸਫੋਟ ਹੋ ਸਕਦਾ ਸੀ, ਦੇਸ਼ ਦੀ ਪ੍ਰਭੂ ਸੱਤਾ ਨੂੰ, ਅਖੰਡਤਾ ਨੂੰ ਕੋਈ ਖਤਰਾ ਹੋ ਸਕਦਾ ਸੀ। ਉਹ ਦੇਣੀ ਜ਼ਰੂਰੀ ਹੁੰਦੀ। ਜੇ ਉਹ ਰਿਪੋਰਟ 3 ਮਹੀਨਿਆਂ ਦੇ ਵਿੱਚ ਆਉਂਦੀ ਸੀ ਤਾਂ ਜਿਹੜੀ NSA ਨੂੰ ਐਕਸਟੈਂਡ ਕਰਕੇ 1 ਸਾਲ ਵਾਸਤੇ ਬਣਾਇਆ ਜਾ ਸਕਦਾ ਸੀਗਾ। ਤਾਂ ਪਰ ਇੱਥੇ ਹੋ ਕੀ ਰਿਹਾ ਸੀ, ਕਹਿੰਦੇ ਵੀ ਮਿਸਯੂਜ਼ ਹੋ ਰਿਹਾ। ਜਦੋਂ ਟੋਟਲੀ ਪਾਵਰ ਜਦੋਂ ਜਿਵੇਂ ਕਹਿੰਦੇ ਹੁੰਦੇ ਆ, ਰਾਜੇ ਕੋਲੇ ਆ ਜੇ, ਫਿਰ ਰਾਜਾ ਉਹਨੂੰ ਮਿਸਯੂਜ਼ ਕਰਦੀ ਕਰਦਾ। ਉਸ ਤਰ੍ਹਾਂ ਹੁਣ ਸਰਕਾਰਾਂ ਕੋਲੇ ਆ ਗਿਆ। ਜਿਹੜੀ ਹੁਣ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਵੀ ਅਸੀਂ ਇਹਨੂੰ ਚੰਗੀ ਤਰ੍ਹਾਂ ਐਕਸਪਲੇਨ ਕਰ ਸਕਦੇ ਹਾਂ ਕਿਉਂਕਿ ਅਸੀਂ ਇਹ ਹੰਢਾ ਰਹੇ ਹਾਂ। ਹੁਣ ਜਦੋਂ ਭਾਈ ਅੰਮ੍ਰਿਤਪਾਲ ਜੀ ਤੇ ਦੁਬਾਰੇ ਐਕਸਟੈਂਡ ਹੁੰਦੀ ਹੈ, ਤੁਸੀਂ ਦੇਖੋ ਜਿਹੜੀ ਪਹਿਲਾਂ ਵਾਲੀ NSA 1 ਸਾਲ ਵਾਲੀ ਆ, ਉਹਦੀ ਵੀ ਕੋਈ ਰਿਪੋਰਟ ਨਹੀਂ ਆਈ ਹੈਗੀ ਵੀ ਉਹ ਕਿਉਂ ਲਾਈ ਗਈ ਸੀ, ਤੇ ਜਿਹੜੀ ਐਕਸਟੈਂਡ ਕੀਤੀ ਆ ਉਹਦੀ ਵੀ ਨਹੀਂ ਆਈ ਹੈਗੀ ਵੀ ਇਹ ਕਿਉਂ ਐਕਸਟੈਂਡ ਕੀਤੀ ਆ।
ਸਰਕਾਰ ਤਾਂ ਸਗੋਂ ਇੱਕ ਦੂਜੇ ਉੱਤੇ ਸਿੱਟੀ ਜਾ ਰਹੀ ਹੈ। ਉਧਰੋਂ ਸੈਂਟਰ ਦੇ ਵਿੱਚ ਭਾਜਪਾ ਸੱਤਾ ਵਿੱਚ ਹੈ, ਉਹ ਕਹਿੰਦੇ ਕਿ ਪੰਜਾਬ ਸਰਕਾਰ ਦੀ ਇੱਛਾ ਸੀ, ਇਸ ਕਰਕੇ ਅਸੀਂ ਸਹਿਯੋਗ ਦਿੱਤਾ ਹੈ। ਸੂਬੇ ਦੇ ਮੰਤਰੀ ਇੱਥੋਂ ਦੇ ਕਹੀ ਜਾਂਦੇ ਆ ਕਿ ਤਾਂ ਸੈਂਟਰ ਦੀ ਇੱਛਾ ਨਾਲ ਲੱਗਿਆ ਜੀ, ਸਾਡਾ ਕੋਈ ਰੋਲ ਹੀ ਨਹੀਂ।
ਬਿਲਕੁਲ, ਜਿਹੜੀ ਸੈਂਟਰ ਗੱਲ ਕਹਿ ਰਿਹਾ ਹੈਗਾ ਉਹ ਜਮਾਂ ਸਹੀ ਕਹਿ ਰਿਹਾ ਹੈਗਾ, ਕਿਉਂਕਿ NSA ਜਾਂ uapa ਹੁੰਦਾ ਜਿਹੜਾ ਉਹ ਜਿਹੜੀ ਸਟੇਟ ਦੇ ਵਿੱਚ ਕੋਈ ਇਹੋ ਜਿਹੀ ਇਹਨੂੰ NSA ਕਿਸੇ ਬੰਦੇ ਤੇ ਲੱਗਦੀ ਹੈ ਜਾਂ uapa ਲੱਗਦਾ ਹੈਗਾ, ਉਹਦਾ ਕਾਰਨ ਸਟੇਟ ਗਵਰਨਮੈਂਟ ਉਹ ਸਿਫਾਰਿਸ਼ ਕਰਦੀ ਹੈ ਵੀ ਸਾਡੀ ਸਟੇਟ ਦੇ ਵਿੱਚ ਆਹ ਚੀਜ਼ ਹੋ ਰਹੀ ਹੈ, ਸਾਡੇ ਕੰਟਰੋਲ ਤੋਂ ਬਾਹਰ ਹੈ, NSA ਲਾਉਣ ਦਾ ਅਧਿਕਾਰ ਸਿਰਫ ਤੇ ਸੈਂਟਰ ਕੋਲੇ ਆ, ਵੀ ਸਾਡੀ ਹੈਲਪ ਕਰੋ, ਇਸ ਬੰਦੇ ਤੁਸੀਂ NSA ਲਾਓ।
ਉਹ ਉਹਨਾਂ ਦੀ ਲਿਖਤੀ ਰਿਟਨ ਕੰਪਲੇਂਟ ਤੋਂ ਬਾਅਦ, ਉਹਨਾਂ ਦੀ ਸਿਫਾਰਸ਼ ਤੋਂ ਬਾਅਦ ਹੀ NSA uapa ਲੱਗਦਾ ਹੈਗਾ। ਇਸ ਕਰਕੇ ਜਿਹੜਾ ਸਾਡੇ CM ਸਾਹਿਬ ਕਹਿ ਰਹੇ ਨੇ ਜਾਂ ਉਹਨਾਂ ਦੇ ਇਹ 92 ਅਨਮੋਲ ਰਤਨ ਕਹਿ ਰਹੇ ਨੇ ਵੀ ਇਹ ਸੈਂਟਰ ਨੇ ਲਾਈ ਆ, ਤਾਂ ਉਹ ਸਰਾਸਰ ਗਲਤ ਕਹਿ ਰਹੇ ਨੇ, ਝੂਠ ਬੋਲ ਰਹੇ ਨੇ। ਉਹਨਾਂ ਨੂੰ ਇਹ ਨੈਸ਼ਨਲ ਸਿਕਿਉਰਿਟੀ ਐਕਟ ਪੜ੍ਹਨਾ ਚਾਹੀਦਾ, ਉਹ 'ਚ ਕਲੀਅਰਲੀ ਡਿਫਾਈਨ ਕੀਤਾ ਹੋਇਆ ਹੈਗਾ ਵੀ ਇਹ ਸਟੇਟ ਦੀ ਕੰਸੈਂਟ ਤੋਂ ਬਿਨਾਂ NSA ਦੀ uapa ਲੱਗ ਹੀ ਨਹੀਂ ਸਕਦਾ।
ਇਸ ਮਾਮਲੇ ਦੇ ਵਿੱਚ ਹੁਣ ਜਿੱਥੇ ਬਾਕੀ ਆਪਣੇ ਸਾਰੇ ਲੋਕ ਸਭਾ ਮੈਂਬਰ ਸਹੁੰ ਚੁੱਕ ਗਏ ਅੱਜ 12, 13ਵੇਂ ਲੋਕ ਸਭਾ ਮੈਂਬਰ ਖਡੂਰ ਸਾਹਿਬ ਵਾਲੇ ਉਹ ਸਹੁੰ ਨਹੀਂ ਚੱਕੀ ਗਈ ਕਿਉਂਕਿ ਮਨਜ਼ੂਰੀ ਨਹੀਂ ਮਿਲਦੀ। ਤੁਸੀਂ ਇਸ ਬਾਬਤ ਇੱਕ ਵਫਦ ਹੈ ਜਿਹੜਾ ਰਾਸ਼ਟਰਪਤੀ ਦੇਸ਼ ਦੇ ਨੂੰ ਮਿਲਿਆ ਸੀ ਜਾ ਕੇ, ਉਹ ਮੁਲਾਕਾਤ ਕਿਸ ਤਰ੍ਹਾਂ ਦੀ ਸੀ, ਉਸ ਵਿੱਚ ਕੀ ਭਰੋਸਾ ਮਿਲਿਆ ਸੀ ਤੇ ਕਦੋਂ ਤੱਕ ਉਹਨਾਂ ਨੇ ਕਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਬਾਹਰ ਕੱਢ ਦਿਆਂਗੇ?
ਬਿਲਕੁਲ ਜੀ, ਅਸੀਂ 12 ਜੂਨ ਨੂੰ ਰਾਸ਼ਟਰਪਤੀ ਤੋਂ ਜਦੋਂ ਟਾਈਮ ਲਿਆ ਸੀਗਾ, ਅਸੀਂ ਉਹਨਾਂ ਨੂੰ ਸਾਡੇ ਮਾਨਯੋਗ ਰਾਸ਼ਟਰਪਤੀ ਜੀ ਨੂੰ ਮਿਲੇ ਤਾਂ ਉਹਨਾਂ ਨੇ ਸਾਨੂੰ ਇਹ ਭਰੋਸਾ ਦਵਾਇਆ ਸੀਗਾ ਵੀ ਇਹ ਬਿਲਕੁਲ ਵਿਦ ਆਨਰ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਮੇਰੇ ਕੋਲ ਜਿਹੜਾ ਸਾਡਾ ਮੈਮੋਰੰਡਮ ਦਿੱਤਾ ਹੋਇਆ ਸੀ ਉਹਨਾਂ ਉਹਦੇ 'ਚ ਬਕਾਇਦਾ ਲਿਖਿਆ ਸੀ ਵੀ ਜਿਹੜਾ ਇਹ ਹੁਣ ਲੋਕਾਂ ਨੇ, ਤੁਸੀਂ ਦੋਨੇ ਸਰਕਾਰਾਂ ਨੇ, ਸੈਂਟਰ ਗੌਰਮੈਂਟ ਅਤੇ ਸਟੇਟ ਗੌਰਮੈਂਟ ਨੇ ਇਹਨਾਂ ਨੂੰ ਇਹਨਾਂ ਦਾ ਜਿਹੜਾ ਕਰੈਕਟਰ ਅਸੈਸੀਨੇਸ਼ਨ ਕੀਤੀ ਸੀ ਸਾਨੂੰ ਦੀ ਅੰਮ੍ਰਿਤਪਾਲ ਗਲਤ ਕੰਮ ਕਰ ਰਿਹਾ, ਪਰ ਲੋਕਾਂ ਨੇ ਇਸ ਗੱਲ 'ਤੇ ਖਡੂਰ ਸਾਹਿਬ ਦੇ ਨੇ ਮੋਹਰ ਲਾਤੀ ਵੀ ਭਾਈ ਅੰਮ੍ਰਿਤਪਾਲ ਸਹੀ ਕੰਮ ਕਰ ਰਹੇ ਸੀ, ਸਿੱਖੀ ਪ੍ਰਚਾਰ ਕਰ ਰਹੇ ਸੀ, ਅੰਮ੍ਰਿਤਪਾਨ ਕਰਵਾ ਰਹੇ ਸੀ। ਤਾਂ ਉਹਨਾਂ ਨੂੰ ਜਿਉਂਦੇ ਰੱਖਣ ਵਾਸਤੇ ਖਡੂਰ ਸਾਹਿਬ ਲੋਕਾਂ ਨੇ ਉਹਨਾਂ ਨੂੰ ਜਿੱਤਾ ਫਤਵਾ ਦਿੱਤਾ। It ਮੀਨ ਉਹਨਾਂ ਨੇ ਸਰਕਾਰਾਂ ਨੂੰ ਗਲਤ ਠਹਿਰਾਤਾ, ਜਿਹੜਾ ਭਾਈ ਅੰਮ੍ਰਿਤਪਾਲ ਨੂੰ ਸਹੀ ਠਹਿਰਾਇਆ ਸੀਗਾ। ਤਾਂ ਸਾਨੂੰ ਉੱਥੇ ਲੱਗਿਆ ਵੀ ਜਿਹੜੇ ਸਾਡੇ ਦੇਸ਼ ਦੇ ਰਾਸ਼ਟਰਪਤੀ ਨੇ ਉਹ ਵੀ ਮਿਨੋਰਟੀ ਤੋਂ ਬਿਲੋਂਗ ਕਰਦੇ ਨੇ, ਤਾਂ ਆਸ਼ਵਾਸਨ ਦਵਾਇਆ ਗਿਆ ਸੀ ਵੀ ਠੀਕ ਆ, ਵੀ ਸਾਨੂੰ ਬਹੁਤ ਇਹ ਉਸ ਦਿਨ ਮਾਣ ਮਹਿਸੂਸ ਹੋਇਆ ਵੀ ਅਸੀਂ ਉਹਨਾਂ ਨੂੰ ਮਿਲ ਕੇ ਆਏ ਹਾਂ ਅਤੇ ਆਪਦੇ ਭਾਈ ਸਾਹਿਬ ਵਾਸਤੇ ਗੱਲ ਕੀਤੀ ਆ ਅਤੇ ਜ਼ਰੂਰ ਉਹ ਸਹੁੰ ਚੱਕਣਗੇ। ਪਰ ਅੱਜ ਜਿਹੜਾ ਮੈਂ ਸੋਚਦਾ ਵੀ ਸੰਵਿਧਾਨ ਦਾ ਕਤਲੇਆਮ ਕੀਤਾ ਗਿਆ ਗਾ, ਅੱਜ ਜਿਹੜਾ ਭਾਈ ਅੰਮ੍ਰਿਤਪਾਲ ਨੂੰ ਸਹੁੰ ਨਹੀਂ ਚੁਕਾਈ ਗਈ ਅਤੇ ਜਿਹੜਾ ਸੈਂਟਰ ਗੌਰਮੈਂਟ ਇਹ ਗੱਲ ਕਰ ਰਹੇ ਨੇ ਵੀ ਉਹਨਾਂ ਨੇ ਆਉਣਾ ਸੀਗਾ, ਸਾਡੇ ਕੋਲ ਕੋਈ ਸਿਫਾਰਸ਼ ਨਹੀਂ ਕੀਤੀ ਵੀ ਇਹਨਾਂ ਨੇ ਸਹੁੰ ਚੱਕਣੀ ਹੈ। ਦੇਖੋ, ਇਹ ਤਾਂ ਮੈਂ ਕਹੂੰਗਾ ਵੀ ਫੰਡਾਮੈਂਟਲ ਰਾਈਟਸ ਜਿਹੜੇ ਮੈਂਬਰ ਆਫ ਪਾਰਲੀਮੈਂਟ ਦੇ ਹੁੰਦੇ ਨੇ, ਅੱਜ ਉਹ ਪੂਰੇ ਡਿਮੋਲਿਸ਼ ਕੀਤੇ ਨੇ। ਅੱਜ ਉਹਨਾਂ ਨੇ ਸੈਂਟਰ ਗੌਰਮੈਂਟ ਨੇ ਦਿਖਾਤਾ ਵੀ ਸਿੱਖਾਂ ਦੀ ਅਸੀਂ ਨਸਲਕੁਸ਼ੀ ਕਰਨੀ ਹੈ ਕਿ ਕਿਸੇ ਵੀ ਤਰੀਕੇ 'ਚ ਕਰ ਸਕਦੇ ਹਾਂ ਅਸੀਂ।
ਆਮ ਲੋਕ ਬੜੇ ਕੰਫਿਊਜ਼ ਰਹੇ ਅੱਜ। ਇੱਕ ਪਾਸੇ ਉਹਨਾਂ ਦੀ ਨਜ਼ਰ ਸੀ, ਸੰਸਦ ਟੀਵੀ ਖੋਲ ਕੇ ਬੈਠੇ ਸੀ ਕਿ ਇੱਥੇ ਸਹੁੰ ਕਿਹੜੇ ਕਿਹੜੇ ਪੰਜਾਬ ਦੇ, ਕਿਉਂਕਿ 13 ਲੋਕ ਸਭਾ ਮੈਂਬਰਾਂ ਨੂੰ ਸੱਦਾ ਸੀ। ਇੱਕ ਪਾਸੇ ਕਹਿੰਦੇ ਉੱਥੇ ਅੰਮ੍ਰਿਤਪਾਲ ਸਿੰਘ ਦਾ ਨਾਮ ਬੋਲਿਆ ਜਾ ਰਿਹਾ ਕਿ ਸਹੁੰ ਚੁੱਕਣ ਲਈ ਆਓ, ਜਿਹੜੇ ਸਪੀਕਰ ਚੁਣੇ ਜਾਂਦੇ ਆ ਪਹਿਲਾਂ ਸਹੁੰ ਚੁਕਾਉਂਦੇ ਆ। ਇੱਕ ਪਾਸੇ ਤਾਂ ਨਾਮ ਵੀ ਬੋਲ ਰਹੀ ਹੈ ਸਰਕਾਰ ਸੰਸਦ ਦੇ ਅੰਦਰ, ਇੱਕ ਪਾਸੇ ਆ ਜਿਹੜਾ ਉਹਨਾਂ ਨੂੰ ਬਾਹਰ ਕੱਢਣ ਦੀ ਮਨਜ਼ੂਰੀ ਵੀ ਨਹੀਂ। ਇਹ ਦੋ ਗੱਲਾਂ ਕਿਵੇਂ ਹੋ ਗਈਆਂ? ਸਰਕਾਰ ਦਾ ਇੱਥੇ ਸਮਝ ਨਹੀਂ ਆ ਰਹੀ ਆਮ ਲੋਕਾਂ ਨੂੰ।
ਦੇਖੋ, ਇੱਥੇ <clears throat> ਜਿਹੜਾ ਸਾਡੇ ਸਪੀਕਰ ਸਾਹਿਬ ਨੇ, ਇਟ ਮੀਨ ਜਾਂ ਤਾਂ ਉਹਨਾਂ ਨੂੰ ਵੀ ਭੁਲੇਖੇ 'ਚ ਰੱਖਿਆ ਗਿਆ ਸੈਂਟਰ ਗੌਰਮੈਂਟ ਵੱਲੋਂ ਵੀ ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ। ਜਿੰਨਾ ਜੇ ਹੁਣ ਤੁਸੀਂ ਦੇਖੋ ਵੀ ਜਿੰਨੇ 12 ਦੇ 12 ਮੈਂਬਰ ਪਾਰਲੀਮੈਂਟ ਸੀਗੇ, ਉਹ ਆਪਦੇ ਘਰ ਸੀਗੇ ਜਾਂ ਆਪਦੀ ਸੁਸਾਇਟੀ ਦੇ ਵਿੱਚ ਸੀਗੇ, ਉਹਨਾਂ ਨੂੰ ਇਨਵੀਟੇਸ਼ਨ ਆਇਆ, ਉਹ ਪਹੁੰਚ ਕੇ ਉਹਨਾਂ ਨੇ ਸਹੁੰ ਚੁੱਕੀ। ਪਰ ਜਿਹੜਾ ਭਾਈ ਅੰਮ੍ਰਿਤਪਾਲ ਜੀ ਦਾ ਮੈਟਰ ਸੀਗਾ, ਇਹ totally responsibility of the centre government ਸੀਗੀ ਜਾਂ ਦੇਸ਼ ਦੇ ਰਾਸ਼ਟਰਪਤੀ ਦੀ ਸੀ ਜਾਂ ਸਪੀਕਰ ਦੀ ਸੀ, ਜਿਨ੍ਹਾਂ ਨੇ ਉਹਨਾਂ ਨੂੰ ਉਹਦਾ ਨਾਮ ਅਨਾਉਂਸ ਕਰਵਾਇਆ ਸੀਗਾ। ਅਤੇ ਅੱਜ ਜਿਹੜਾ ਬੰਦਾ ਜੁਡੀਸ਼ੀਅਲ ਕਸਟਡੀ ਦੇ ਵਿੱਚ ਆ, ਉਹਨੂੰ ਸਿਰਫ ਦੋ ਬੰਦੇ ਹੀ ਬੁਲਾ ਸਕਦੇ ਨੇ, ਜਾਂ ਤਾਂ ਉਹ ਸਦਨ ਬੁਲਾ ਸਕਦਾ ਜਿੱਥੇ ਉਹਨਾਂ ਨੇ ਸਹੁੰ ਚੱਕਣੀ ਆ, ਜਿਹੜਾ ਉੱਥੋਂ ਦਾ ਮਾਲਕ ਹੈਗਾ ਜਾਂ ਸਪੀਕਰ ਆ। ਵੈਸੇ ਤਾਂ ਸਪੀਕਰ ਸਾਹਿਬ ਨੇ ਇਹ ਇੱਕ ਦਿਨ ਪਹਿਲਾਂ ਹੀ ਲਿਖ ਕੇ ਭੇਜਣਾ ਸੀਗਾ ਉੱਥੋਂ ਦੇ ਜੇਲ੍ਹ ਸੁਪਰਡੈਂਟ ਨੂੰ ਜਾਂ ਹੋਮ ਮਿਨਿਸਟਰ ਨੂੰ ਵੀ ਤੁਸੀਂ ਉਹਨਾਂ ਨੂੰ ਆਨਰਲੀ ਲੈ ਕੇ ਆਓ ਤੇ ਉੱਪਰ ਉਹਨਾਂ ਨੂੰ ਸਹੁੰ ਚੁਕਾਉਣੀ ਹੈਗੀ। ਪਰ ਇੱਥੇ ਵਿੱਚ ਮੈਂ ਕੁਝ ਨਿਊਜ਼ ਦੇ ਕੁਝ ਪੱਤਰਕਾਰ ਇਹ ਡਿਬੇਟ ਕਰ ਰਹੇ ਸੀਗੇ ਵੀ ਅੰਮ੍ਰਿਤਪਾਲ ਦੇ ਪੇਰੈਂਟਸ ਨੇ ਉਹਨਾਂ ਨੂੰ ਅਪਰੋਚ ਨਹੀਂ ਕੀਤਾ ਹੈਗਾ। ਕਿ ਉਹਨਾਂ ਨੂੰ ਅਪਰੋਚ ਕਿਉਂ ਕਰਨਾ ਸੀਗਾ? ਕਿਉਂਕਿ ਅੰਮ੍ਰਿਤਪਾਲ ਹੁਣ ਜੁਡੀਸ਼ੀਅਲ ਕਸਟਡੀ 'ਚ ਆ, ਉਹ ਕਿਹੜਾ ਨਾਨਕੇ ਬੈਠੇ ਨੇ ਵੀ ਜਾ ਕੇ ਲੈ ਆਵਾਂਗੇ ਅਸੀਂ। ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਸੀਗੇ ਤੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਜਿਹੜਾ ਪ੍ਰੋਸੀਜਰ ਹੁੰਦਾ ਹੈਗਾ, ਉਹ ਜਾਂ ਸਰਕਾਰਾਂ ਨੇ ਅਡਾਪਟ ਕਰਨਾ ਹੁੰਦਾ ਹੈਗਾ ਜਾਂ ਕੋਰਟ ਨੇ ਅਡਾਪਟ ਕਰਨਾ ਹੁੰਦਾ ਹੈਗਾ। ਦੇਖੋ, ਕੋਰਟ ਦੇ ਵਿੱਚ ਉਹ ਐਪਲੀਕੇਸ਼ਨ ਕੰਸੀਡਰ ਨਹੀਂ ਹੋਈ ਹੈਗੀ, ਤਾਂ ਇਹ ਜਿਹੜਾ ਟੋਟਲੀ ਜਿਹੜਾ ਇਹ ਰਿਸਪੌਂਸੀਬਿਲਟੀ ਬਣਦੀ ਸੀ, ਇਹ ਸੈਂਟਰ ਗਵਰਨਮੈਂਟ ਦੀ ਬਣਦੀ ਸੀ, ਇਹ ਦੇਸ਼ ਦੇ ਗ੍ਰਹਿ ਮੰਤਰੀ ਦੀ ਬਣਦੀ ਸੀ ਵੀ ਉਹਨਾਂ ਨੂੰ ਆਨਰਲੀ ਲੈ ਕੇ ਆਉਣਾ ਸੀ ਤੇ ਸਹੁੰ ਚੁਕਾਉਣੀ ਸੀਗੀ। ਇਸ ਕਰਕੇ ਜਿਹੜਾ ਅੱਜ ਮੈਂ ਕਹਿੰਦਾ ਗਾ ਸੰਵਿਧਾਨ ਦਾ ਕਤਲੇਆਮ ਹੋਇਆ ਗਾ ਜਿਹੜਾ ਭਾਈ ਅੰਮ੍ਰਿਤਪਾਲ ਜੀ ਨੂੰ ਸਹੁੰ ਨਹੀਂ ਚੁਕਾਈ ਗਈ।
ਜੀ, ਬਹੁਤ ਸ਼ੁਕਰੀਆ ਜੀ।
Thank you.
ਤੇ ਅਸੀਂ ਕੁਝ ਇਹਨਾਂ ਦੋ ਅਹਿਮ ਮਸਲਿਆਂ ਦੇ ਉੱਤੇ, ਨੁਕਤਿਆਂ ਦੇ ਉੱਤੇ ਗੱਲਬਾਤ ਕੀਤੀ ਹੈ। ਇੱਕ ਅੱਜ ਦਾ ਮੁੱਦਾ ਜਿਸ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਰੱਖਿਆ ਗਿਆ, ਸਹੁੰ ਨਹੀਂ ਚੁਕਵਾਈ ਗਈ, ਮਨਜ਼ੂਰੀ ਨਹੀਂ ਦਿੱਤੀ ਗਈ, ਔਰ ਦੂਸਰਾ ਜੋ ਪਹਿਲਾਂ ਸੰਵਿਧਾਨ ਦੇ ਵਿੱਚ ਤਬਦੀਲੀ ਹੋਈ ਹੈ ਜਾਂ ਕਾਨੂੰਨ ਦੇ ਵਿੱਚ ਤਬਦੀਲੀ ਹੋਈ ਹੈ, ਉਸ ਦੇ ਕਈ ਥਾਵਾਂ ਤੇ ਨਾਮਕਰਨ ਦੇ ਵਿੱਚ ਤਬਦੀਲੀ ਤੇ ਕਈ ਥਾਵਾਂ ਤੇ ਸਜ਼ਾਵਾਂ ਤੇ ਜਿਹੜੇ ਜੁਰਮਾਨੇ ਆ ਉਹਦੇ ਵਿੱਚ ਤਬਦੀਲੀ। ਇਸ ਦੇ ਬਾਰੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਮੁੱਦਿਆਂ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।